ਨੀਅਤ ਹੋ ਸਾਫ਼ ਹੋਣੀ ਚਾਹੀਦੀ ਹੈ ਬਸ। ਸਾਡੀ ਨੀਅਤ ਇਹ ਹੈ ਕਿ ਪੰਜਾਬ ਜਿਹੜਾ ਹਰ ਪਾਸਿਓਂ ਤਰੱਕੀ ਕਰੇ। ਇੰਡਸਟਰੀ ਵਾਲੇ ਪਾਸਿਓਂ ਆਪਾਂ ਥੋੜ੍ਹਾ ਜਿਹਾ ਪਛੜ ਗਏ ਸੀ, ਪਿਛਲੀਆਂ ਗਵਰਨਮੈਂਟਾਂ ਨੇ ਪ੍ਰੋਪਰ ਪਾਲਿਸੀਜ਼ ਨਹੀਂ ਬਣਾਈਆਂ ਜਾਂ ਉਹਨਾਂ ਨੇ ਆਪਣੇ ਸਵਾਰਥੀ ਹਿੱਤ ਜਿਹੜੇ ਸਾਹਮਣੇ ਰੱਖੇ, ਤੰਗ ਕੀਤਾ ਇੰਡਸਟਰੀਲਿਸਟ ਨੂੰ, ਹਿੱਸੇ ਮੰਗੇ, ਪ੍ਰੋਫਿਟ ਚੋਂ ਸ਼ੇਅਰ ਦਿਓ, ਫਲਾਨਾ ਦਿਓ, ਧਮਕਾ ਦਿਓ। ਇੰਡਸਟਰੀਲਿਸਟ ਕਹਿੰਦਾ ਯਾਰ ਇੰਨਾ ਤਾਂ ਨਹੀਂ ਫਿਰ ਮੈਂ ਕਰ ਸਕਦਾ। ਉਹ ਕਿਸੇ ਹੋਰ ਸਟੇਟ 'ਚ, ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੋਈ ਹੋਰ ਸਟੇਟ ਉਹਨਾਂ ਨੂੰ ਵਧੀਆ ਇਨਸੈਂਟਿਵ ਦੇ ਦਿੰਦੀ ਹੈ ਤਾਂ ਉੱਥੇ ਚਲੇ ਜਾਂਦੇ ਨੇ ਉਹ। ਬਹੁਤ ਸਾਰਿਆਂ ਨੂੰ ਅਸੀਂ ਰੁੱਸਿਆ ਹੋਇਆਂ ਨੂੰ ਮਨਾ ਕੇ ਵੀ ਲੈ ਕੇ ਆਏ ਵੀ ਕੋਈ ਗੱਲ ਨਹੀਂ, ਆ ਜਾਓ ਘਰੇ ਆ ਜਾਓ, ਘਰ ਠੀਕ ਕਰ ਲੈਂਦੇ ਆਪਾਂ ਆਪਣਾ। ਬਹੁਤ ਸਾਰੇ ਆਏ ਵੀ ਨੇ, ਖੁਸ਼ੀ ਦੀ ਗੱਲ ਹੈ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਵਾਪਸ ਲੈ ਕੇ ਆਏ ਹਾਂ ਅਸੀਂ। ਮੰਡੀ ਗੋਬਿੰਦਗੜ੍ਹ ਦੇ ਵਿੱਚ ਬਹੁਤ ਸਾਰੀ ਵਾਪਸੀ ਹੋਈ ਹੈ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ ਪੰਜਾਬ ਨੂੰ ਇੰਡਸਟਰੀ ਪੱਖੋਂ ਵੀ, ਖੇਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਖੇਡਾਂ ਪੱਖੋਂ ਵੀ, ਹਰ ਖਿੱਤੇ ਦੇ ਵਿੱਚ ਅਸੀਂ ਪੰਜਾਬ ਨੂੰ ਨੰਬਰ ਵਨ ਬਣਾਉਣਾ ਚਾਹੁੰਦੇ ਹਾਂ। ਉਹਦੇ ਵਾਸਤੇ ਹੋ ਸਕਦਾ ਸਾਰੇ ਸਾਰੇ ਵਰਗਾਂ ਦੀ ਸਾਨੂੰ ਨੌਲੇਜ ਨਾ ਹੋਵੇ ਪ੍ਰੋਪਰ, ਅਸੀਂ ਸੁਝਾਅ ਲੈਂਦੇ ਹਾਂ ਕਿ ਦੱਸੋ ਜੀ ਇਹਦੇ 'ਚ ਕੀ ਕਰ ਸਕਦੇ ਹਾਂ, ਇਹਨੂੰ ਕਿਵੇਂ ਕਰ ਸਕਦੇ ਹਾਂ। ਤਾਂ ਉਹ ਅਸੀਂ ਨੋਟ ਕਰਕੇ ਉਹ ਤੋਂ ਬਾਅਦ ਫਿਰ ਐਕਸਪਰਟਸ ਨਾਲ ਬ੍ਰੇਨਸਟਾਰਮਿੰਗ ਕਰਕੇ ਉਹ ਤੋਂ ਬਾਅਦ ਫਿਰ ਪਾਲਿਸੀ ਬਣਾ ਦਿੰਦੇ ਹਾਂ। ਖੇਡਾਂ ਦੀ ਪਾਲਿਸੀ ਇੰਨੀ ਵਧੀਆ ਬਣ ਗਈ, ਇਸ ਵਕਤ ਦੇਸ਼ ਦੇ ਵਿੱਚ ਪੰਜਾਬ ਵਰਗੀ ਖੇਡ ਦੀ ਪਾਲਿਸੀ ਹੈ ਨਹੀਂ ਕਿਤੇ। ਖਿਡਾਰੀ ਦੱਸਦੇ ਨੇ ਵੀ ਇਹ ਗੱਲ। ਔਰ ਇਸ ਵਕਤ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਪਲੇਅਰ ਜਿਹੜੇ ਨੇ ਉਹ ਇੰਨਾ ਵਧੀਆ ਉਹਨਾਂ ਦਾ ਖੇਡਾਂ ਦੇ ਵਿੱਚ ਮਨ ਲੱਗਣ ਲੱਗ ਗਿਆ ਕਿ ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਵਿਮਨ ਕ੍ਰਿਕਟ ਉਹਦੀ ਕੈਪਟਨ ਹਰਮਨਪ੍ਰੀਤ ਹੈ ਮੋਗੇ ਤੋਂ, ਹੁਣੇ ਵਰਲਡ ਕੱਪ ਜਿੱਤ ਕੇ ਆਏ ਨੇ। ਤਿੰਨ ਪਲੇਅਰ ਸਾਡੇ ਗਿਆਰਾਂ ਚੋਂ ਤਿੰਨ ਪੰਜਾਬ ਦੀਆਂ ਨੇ, ਹਰਲੀਨ ਦਿਓਲ ਹੈ, ਅਮਨਜੋਤ ਹੈ, ਹਰਮਨਪ੍ਰੀਤ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ। ਕੈਪਟਨ ਉਹਦਾ ਵੀ ਪੰਜਾਬੀ ਹੈ, ਉਹ ਫਾਜ਼ਿਲਕਾ ਤੋਂ ਹੈ। ਹਾਕੀ ਹੈ, ਗਿਆਰਾਂ ਚੋਂ ਨੌ ਪੰਜਾਬ ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ। ਗਿਆਰਾਂ ਚੋਂ ਨੌ ਜਿਹੜੇ ਗਿਆਰਾਂ ਖੇਡਦੇ ਨੇ ਉਹ ਚੋਂ ਨੌ ਪੰਜਾਬੀ ਨੇ। ਜੇ ਸੱਟ ਵਜੇ ਪੰਜਾਬੀ ਦੇ ਤਾਂ ਆਉਂਦਾ ਵੀ ਮੂਹਰੋਂ ਪੰਜਾਬੀ ਹੈ, ਕਿਉਂਕਿ ਚਾਰ ਬੈਂਚ ਤੇ ਵੀ ਆਪਣੇ ਹੀ ਨੇ। ਇਹ ਨਹੀਂ ਹੈਗਾ ਕਿ ਜੇ ਦੋ ਦੇ ਸੱਟ ਵੱਜੀ ਜਾਂ ਚੇਂਜ ਕਰ ਲਏ ਤਾਂ ਦੋ ਪੰਜਾਬੀ ਘਟ ਗਏ, ਆਉਂਦਾ ਵੀ ਮੂਹਰੋਂ ਪੰਜਾਬੀ ਤਿਆਰ ਹੁੰਦਾ, ਉਹ ਕਹਿੰਦਾ ਮੈਨੂੰ ਦਿਓ ਮੌਕਾ ਕਰਾਂ। ਸੋ ਪੰਦਰਾਂ ਚੋਂ ਤੇਰਾਂ ਆਪਣੇ ਨੇ ਉਹਦੇ ਚ।
ਤੇ ਫੁੱਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਮੁੰਡਾ ਜੀ। ਚਾਰ ਵੱਡੀਆਂ ਖੇਡਾਂ ਨੇ, ਚਾਰਾਂ ਦੇ ਕੈਪਟਨ ਸਾਡੇ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਜੇ ਅਸੀਂ ਖੇਡਾਂ ਦੇ ਕੈਪਟਨ ਆ ਤਾਂ ਫਿਰ ਇੰਡਸਟਰੀ ਦੇ ਕੈਪਟਨ ਕਿਉਂ ਨਹੀਂ ਹੈਗੇ? ਤਾਂ ਫਿਰ ਅਸੀਂ ਖੇਤੀ ਦੇ ਕੈਪਟਨ ਤਾਂ ਪਹਿਲਾਂ ਹੀ ਹਾਂ, ਖੇਤੀ ਦੇ ਕੈਪਟਨ ਤਾਂ ਪੰਜਾਬ ਹੀ ਹੈ। ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, ਪੰਜ ਲੱਖ ਏਕੜ ਦਾ ਨੁਕਸਾਨ ਹੋ ਗਿਆ, ਪੰਜ ਲੱਖ ਏਕੜ ਫਸਲ ਹੀ ਨਹੀਂ ਲੱਭੀ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ ਕੇ। ਉਹਦੇ ਬਾਵਜੂਦ ਵੀ ਅਸੀਂ ਡੇਢ ਸੌ ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ ਫੂਡ ਬਾਲ ਤੇ। ਮੈਂ ਇਹ ਗੱਲ north council of India the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਫੂਡ ਬਾਲ 'ਚ ਚਾਲੀ ਪਰਸੈਂਟ ਸਾਡੇ ਚੌਲ ਨੇ। ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਅਸੀਂ ਜਿਹੜਾ ਮਿੱਟੀ 'ਚ ਸੋਨਾ ਉਗਾਉਣਾ ਜਾਣਦੇ ਹਾਂ। ਹਾਰਡ ਵਰਕਿੰਗ ਕੌਮ ਹੈ ਸਾਡੀ, ਗੁਰੂਆਂ ਦਾ ਆਸ਼ੀਰਵਾਦ ਹੈ, ਦੇਵੀ ਦੇਵਤਿਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਇੱਥੇ ਕੋਈ ਆ ਜੇ ਭੁੱਖਾ ਨਹੀਂ ਮਰ ਸਕਦਾ। ਛੋਟਾ ਕੰਮ ਕਰ ਲੇ, ਵੱਡਾ ਕਰ ਲੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ ਨੂੰ, ਵਰਦਾਨ ਹੈ। ਅੱਜ ਵੀ ਚਲੇ ਜਾਓਗੇ ਸੜਕ ਤੇ, ਸੌ ਕਿਲੋਮੀਟਰ 'ਚ ਘੱਟੋ ਘੱਟ ਪੰਜ ਤੋਂ ਸੱਤ ਤਾਂ ਵੈਸੇ ਨਾਰਮਲ ਦਿਨਾਂ 'ਚ ਤੁਹਾਨੂੰ ਲੰਗਰ ਮਿਲ ਜਾਣਗੇ, ਜਿਹੜੇ ਹੱਥ ਬੰਨ੍ਹ ਕੇ ਤੁਹਾਨੂੰ ਚਾਹ ਪਿਆਉਣਗੇ, ਹੱਥ ਬੰਨ੍ਹ ਕੇ ਜਲੇਬੀਆਂ, ਰੋਟੀ, ਆਪਣਾ ਦਾਲ ਰੋਟੀ, ਹੱਥ ਬੰਨ੍ਹ ਕੇ ਐ ਮਿੰਨਤਾਂ ਕਰਕੇ ਜੀ ਖਾ ਜਾਓ ਜੀ। ਕਿਹੜੀ ਸਟੇਟ 'ਚ ਹੁੰਦਾ ਜੀ ਦੱਸੋ? ਨਹੀਂ ਹੁੰਦਾ। ਆ ਪੰਜਾਬ 'ਚ ਹੀ ਹੈ ਜਿਹੜਾ ਤੁਸੀਂ ਦਿੱਲੀ ਜਾਂਦੇ ਹੋ ਸਹੁਰੇ। ਅੱਛਾ ਬੰਦ ਮੈਂ ਕਈ, ਕਿਉਂਕਿ ਮੈਂ ਤਾਂ ਬਹੁਤ ਚਿਰ ਤੋਂ ਸੜਕਾਂ ਤੇ ਫਿਰਦਾ ਨਾ, ਸਤਾਰਾਂ ਸਾਲ ਦੀ ਉਮਰ 'ਚ ਨਿਕਲ ਗਿਆ ਸੀ ਘਰੋਂ ਬਾਹਰ। ਮੈਂ ਐ ਨਹੀਂ ਹੈਗਾ ਸੀ ਵੀ ਨਿਕਲ ਗਿਆ ਸੀ, ਮਤਲਬ ਕੱਢਤਾ ਸੀ, ਮਤਲਬ ਕਾਮਯਾਬ ਹੋ ਗਏ ਸੀਗੇ। ਮਤਲਬ ਘਰ ਛੱਡਣਾ ਪੈ ਗਿਆ, ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੁੰਦੀਆਂ। ਉਸਬਾਲ ਸਾਹਿਬ ਬੈਠੇ ਆ, ਘਰ ਇਹਨਾਂ ਨੇ ਵੀ ਜੱਦੀ ਛੱਡੇ ਹੋਏ ਨੇ ਸਾਰਿਆਂ ਨੇ। ਜੱਦੀ ਘਰਾਂ 'ਚ ਰਹਿ ਕੇ ਤਾਂ ਫਿਰ ਜੱਦੀ 'ਚ ਹੀ ਰਹਿ ਜਾਓਗੇ ਫਿਰ। ਇਹ ਤਾਂ ਫਿਰ ਬਾਹਰ ਤਾਂ ਜਾਣਾ ਹੀ ਪੈਂਦਾ ਤਰੱਕੀਆਂ ਵਾਸਤੇ। ਜਿੰਨੇ ਵੀ ਢਾਬੇ ਨੇ ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾਂ ਪੰਜਾਬੀ ਢਾਬਾ ਹੈ, ਨਾ ਪਹਿਲਵਾਨ ਦਾ ਢਾਬਾ ਹੈ ਨਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ ਅਸਲ 'ਚ। ਪੰਜਾਬੀ ਢਾਬਾ ਦੇਖ ਕੇ ਰੁਕਣਾ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ, ਡੱਬਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, ਯਹਾਂ ਪੰਜਾਬੀ ਖਾਣਾ ਮਿਲਤਾ ਹੈ।
ਕਿਉਂਕਿ ਉਹਨੂੰ ਪਤਾ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਸੋ ਸਾਡਾ ਪੰਜਾਬ ਜੇ ਅਸੀਂ ਆਹ ਲਾਗੂ ਕਰਾਂਗੇ ਨਾ, ਤਾਂ ਸਾਡੇ ਰੋਟੀ ਪੈਦਾ ਹੋਊ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ, ਕਿੰਨੇ। ਮੈਂ ਜਦੋਂ ਦੇਖਦਾ ਕਈ ਵਾਰੀ ਉਹ ਟਾਈਮ ਤੇ ਸੜਕ ਤੇ ਹੁੰਦੇ ਅਸੀਂ ਵੀ, ਜਦੋਂ ਛੁੱਟੀ ਹੁੰਦੀ ਹੈ ਪੰਜ ਵਜੇ ਜਾਂ ਸਾਢੇ ਪੰਜ ਵਜੇ, ਛੇ ਵਜੇ, ਸੱਤ ਵਜੇ, ਇੰਡਸਟਰੀ ਦੇ ਵਿੱਚ ਜਦੋਂ ਆਫ ਹੁੰਦਾ ਜਾਂ ਸ਼ਿਫਟ ਚੇਂਜ ਹੁੰਦੀ ਹੈ, ਹਜ਼ਾਰਾਂ ਲੋਕ ਟਿਫਨ ਲੈ ਕੇ ਆਪਣੇ ਸਾਈਕਲਾਂ ਤੇ, ਕੋਈ ਪੈਦਲ ਐਂ ਤੁਰੇ ਜਾਂਦੇ। ਉਹ ਟਿਫਨ ਕਾਹਦੇ ਨੇ? ਰੋਟੀ ਦੇ। ਉਹ ਖਾਲੀ ਲੈ ਕੇ ਜਾਂਦੇ ਨੇ ਸ਼ਾਮ ਨੂੰ, ਸਵੇਰੇ ਭਰ ਕੇ ਆਉਂਦੇ ਨੇ। ਭਰਦਾ ਕੌਣ ਹੈ? ਇੰਡਸਟਰੀ ਵਾਲੇ। ਭਰਦਾ ਕੌਣ ਹੈ? ਕਿਸਾਨ। ਸੋ ਸਾਰੇ ਇਕੱਠੇ ਇੱਕ ਕੜੀ ਹੈ ਇਹ। ਇਹ ਜੇ ਇਕੱਠੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੇ ਸਾਰਾ, ਤਾਂ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਨੰਬਰ ਵਨ ਬਣ ਗਿਆ, ਦੇਸ਼ ਨੂੰ ਨੰਬਰ ਵਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਨੂੰ ਇਗਨੋਰ ਨਹੀਂ ਇਗਨੋਰ ਕਰਕੇ ਨਹੀਂ ਬਣ ਸਕਦਾ। ਮੈਂ ਇਹ ਗੱਲ ਕਹਿ ਕੇ ਆਇਆ ਉੱਥੇ ਕਿ ਜੀ ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ ਪੰਜ ਸੌ ਬੱਤੀ ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨ ਲਈ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾ ਡਾਹੀਂ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲਾ, ਅਸੀਂ ਕਿਲੇ ਦੀਆਂ ਕੰਧਾਂ। ਸੋ ਇਹ ਕਿਲਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ। ਇਹ ਕੰਮ ਬਾਤ ਕਰਨ ਦੇ, that's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ ਅਠਾਨਵੇਂ, ਉਹਦੇ ਚੋਂ ਕਿੰਨੀਆਂ ਵਿੰਡੋ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ, ਪਰ ਪੈਨ ਇੱਕ ਹੋਏ ਨਾ। ਇੱਕ ਵਾਰੀ ਵਿੰਡੋ ਚੋਂ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ, ਬਾਹਰ ਨਿਕਲਣ ਵਾਸਤੇ ਵਿੰਡੋ ਕਿੱਧਰ ਹੈ? ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਇਆ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, ਪੈਂਤੀ ਨੰਬਰ ਤੇਰਾ ਟੋਕਨ ਨੰਬਰ ਹੈ, ਪੈਂਤੀ ਨੰਬਰ ਤੇ ਆ ਕੇ ਚਲੋ ਕੰਮ। ਐਸੇ ਮੁਲਕ 'ਚ ਉਹਨਾਂ ਦੇ ਕਾਨੂੰਨ ਨੇ। ਅੰਬੈਸੀ ਚੱਲ ਜਾਓ ਤੁਸੀਂ, ਅਮਰੀਕਨ ਅੰਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ, ਉੱਥੇ ਕਿਵੇਂ ਸਿਸਟਮ ਹੈ? ਜਾਓ, ਟੋਕਨ ਲਓ, ਬਹਿ ਜਾਓ, ਉਹ ਕਹਿਣਗੇ fourteen number, come on window number seven। ਚਲੋ ਜੀ, ਸੱਤ ਤੇ ਚਲਾ ਗਿਆ। ਤੁਹਾਡਾ ਸਤਾਰਾਂ ਹੈ, ਸਤਾਰਾਂ ਨੰਬਰ। ਜੋ ਤੁਹਾਡਾ ਵਾਰੀ ਆਈ, come on window number nine, nine ਤੇ ਜਾਂਦੇ ਆ। ਉਹ ਕਹਿੰਦਾ ਓਕੇ, ਆ ਪਿਆ ਤੇਰਾ ਵੀਜ਼ਾ। ਦੇਣਾ ਨਹੀਂ ਦੇਣਾ ਚਲੋ ਉਹਨਾਂ ਦਾ, ਪਰ ਰੂਲ ਤਾਂ ਹੈਗਾ ਨਾ ਇੱਕ। ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜਾਂ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਹਰੇ ਖੜੂੰ। ਹਾਂ, ਲਾਈਨ ਤੋੜਨ ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕਿਸੇ ਹੋਰ ਨੂੰ। ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਓਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ ਤੁਸੀਂ ਐਂ ਕਰਿਆ ਕਰੋ, ਓਹੋ ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕੇ ਕੋਈ ਨਹੀਂ। ਉਹਦੀ ਲਾ ਦਿੰਦੇ ਕੰਨ ਤੇ ਕਿਸੇ ਨਾ ਕਿਸੇ ਦਾ, ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ। ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ। ਉਹ ਫਿਰ ਚਲਾਨ ਤੋਂ ਗਾਹਾਂ ਲਾਲ ਕੁਝ ਕਹਿੰਦੇ ਨਹੀਂ, ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ, ਤੁਹਾਡਾ ਚਲਾਨ ਨਹੀਂ ਹੋਊ। ਲੈ ਇਹ ਇਹ ਕੋਈ ਮੁੱਦਾ ਜੀ? ਇਹ ਕੋਈ ਵਿਜ਼ਨ ਹੈ? ਇਹ ਕੋਈ ਰੋਡ ਮੈਪ ਹੈ? ਉਹ ਸੁਖਬੀਰ ਬਾਦਲ ਕਹੀ ਜਾਂਦਾ ਸੀ ਇੱਕ ਦਿਨ, ਕਹਿੰਦਾ ਸਾਡੀ ਸਰਕਾਰ ਵੇਲੇ ਦੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ, ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਇਓ। ਲੈ ਇਹ ਵਿਜ਼ਨ ਹੈ ਜੀ? ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ। ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ, ਚਾਈਨਾ ਨਾਲ, ਜਾਪਾਨ ਨਾਲ, ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ 'ਚ ਹੀ ਲੱਗੇ ਹੋਏ ਹਾਂ। ਮੇਰਾ ਚਲਾਨ ਜੀ, ਮੇਰਾ ਆ ਜੀ। ਆਪਾਂ ਗਲਤੀ ਹੋਗਾ ਕਰਦੇ ਹਾਂ, ਚਲਾਨ ਕਿਉਂ ਹੋ ਜੂਗਾ, ਕਿਵੇਂ ਹੋ ਜੂਗਾ ਚਲਾਨ? ਆਪਣੇ ਦੇਖ ਲਓ ਤੁਸੀਂ ਕਿੰਨਾ, ਚਲੋ ਹੁਣ ਤਾਂ ਆਪਣੇ ਪੰਜਾਬ 'ਚ ਵੀ ਇਦਾਂ ਕਰ ਲਿਆ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥਾਂ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ, ਅੱਜ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ, ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੇ ਉਹਦੇ ਲਾਲ ਬੱਤੀ ਨਾ ਲੰਘਦੇ ਆ ਤਿੰਨ ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹਾ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਹੈ ਜੀ। ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ, ਥੋੜ੍ਹਾ ਜਿਹਾ ਵੱਡੇ ਹੋ ਜੇ ਬਾਪੂ ਕੁੱਟਣ ਲੱਗ ਜਾਂਦਾ, ਫਿਰ ਜਵਾਕਾਂ 'ਚ ਜਦੋਂ ਖੇਡਦੇ ਆ ਉਦੋਂ ਜਵਾਕ ਇੱਧਰ ਇੱਕ ਅੱਧਾ ਲਾ ਜਾਂ ਲਾ ਦਿੰਦਾ ਜਾਂ ਆਪਾਂ ਲਾ ਦਿੰਦੇ ਆ। ਸਕੂਲ ਭੇਜਦੇ ਨੇ, ਮਾਸਟਰ ਕੁੱਟਣ ਲੱਗ ਜਾਂਦਾ।
ਕਾਲਜ ਜਾਂਦੇ ਹਾਂ, ਕੰਡਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ, ਬੱਸਾਂ ਵਾਲਿਆਂ ਨਾਲ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਹਾਂ, ਜਾਂ ਉਹ ਕੁੱਟ ਦਿੰਦੇ ਨੇ, ਜਾਂ ਫਿਰ ਕਾਲਜ 'ਚ ਆਪਸ 'ਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਵੱਡੇ ਹੁੰਦੇ ਪੁਲਿਸ ਕੁੱਟਣ ਲੱਗ ਜਾਂਦੀ ਹੈ। ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਉਦੋਂ ਗਾਂਹ ਜਵਾਕ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ। ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ, ਕਹਿੰਦੇ ਤੂੰ ਦੋ ਥੱਪੜ ਲਾ ਲਾ, ਕਿਹੜੀ ਗੱਲ ਹੀ ਕਰੀ। ਪਰ ਆਹ ਕਲਮ ਨਾ ਚਲਾਈ। ਕਲਮ ਦਾ ਜ਼ਮਾਨਾ ਜਨਾਬ, ਕਲਮ ਚੱਕੋ, ਹੱਥ ਨਾ ਚੱਕੋ, ਕਲਮ ਚੱਕੋ। ਔਰ ਜਿਹਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ, ਉਹ ਤੇ ਨਹੀਂ ਹੱਥ ਚੱਕ ਸਕਦਾ। ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ, ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ। ਪੜ੍ਹਾਈਆਂ ਦਾ ਫਰਕ ਸੀਗਾ, ਉਹ ਵੀ ਹੁਣ ਅਸੀਂ ਬਦਲਣ ਲੱਗੇ ਹਾਂ। ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ ਉਹ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ, ਠੀਕ ਹੈ ਜੀ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ ਧੋਬੀਆਂ ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ। ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲਓ, ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ, ਕਰਜ਼ਾ ਮਾਫ ਕਰ, ਅਸੀਂ ਸਿੱਖੀ ਜਾਂਦੇ। ਸਾਨੂੰ ਮਾਈਂਡ 'ਚ ਪਹਿਲਾਂ ਇਹ ਭਰਤਾ ਜੀ। ਮਤਲਬ ਪੋਜ਼ਿਟਿਵ ਪੜ੍ਹਾਈ ਜਿਹੜੀ ਆ ਉਹ ਸ਼ੁਰੂ ਕਰਨ ਲੱਗੇ ਆ। ਬੱਚੇ ਦੇ ਦਿਮਾਗ 'ਚ ਇਹ ਹੋਵੇ ਕਿ ਮੈਂ ਕੁਝ ਬਣੂੰਗਾ, ਨਾ ਕਿ your father is a very poor man, he cannot pay your fee fee ਹੈ, write an application for full fee concession। ਚਲੋ ਜੀ, ਪਹਿਲੀ ਪੂਅਰ ਮੈਨ ਲੈ ਦੱਸੋ ਵੀ ਤੁਸੀਂ ਇਹੀ ਰਹਿਣਾ, ਮਤਲਬ ਇੱਥੇ ਹੀ ਰਹਿਣਾ ਤੁਸੀਂ। ਸਾਡੇ ਸਿਲੇਬਸ 'ਚ ਹੈ, ਚੈੱਕ ਕਰ ਲਿਓ ਤੁਸੀਂ, ਜਿਹੜੀ ਸੱਤਵੀਂ ਅੱਠਵੀਂ ਦੀਆਂ ਕਿਤਾਬਾਂ ਪੜ੍ਹੀਆਂ, ਨੌਵੀਂ ਦਸਵੀਂ ਦੀਆਂ, ਉਹ 'ਚ ਇਹੀ ਆਉਂਦਾ ਸੀਗਾ ਬਸ। ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਘੜੀ ਭੇਜੀ ਹੈ, ਲੈ ਕਦੇ ਨਹੀਂ ਭੇਜੀ ਉਹਨਾਂ ਨੇ। Thanks ਦਾ ਲੈਟਰ ਲਿਖੋ, ਲੈ ਕਿੱਥੋਂ ਲਿਖੀ ਹੈ ਜਦੋਂ ਭੇਜੀ ਹੋਈ ਨਹੀਂ। ਝੂਠ ਲਿਖਣਾ ਹੀ ਸਿਖਾਈ ਜਾਂਦੇ ਸਾਨੂੰ, ਬਾਅਦ 'ਚ ਕਹਿੰਦੇ ਝੂਠ ਬੋਲਦੇ ਹੋ ਤੁਸੀਂ, ਕਿ ਫਿਰ ਕੀ ਕਰੀਏ ਫਿਰ ਹੁਣ। <laughs> ਉਹ ਐਪਲੀਕੇਸ਼ਨ ਨਹੀਂ ਹਜੇ ਤੱਕ ਬਦਲੀ ਇਹਨਾਂ ਨੇ, ਉੱਥੇ ਹੀ ਫਿਰਦੀਆਂ ਨੇ ਉਹ। ਆਪ ਘੜੀ ਲੈਣਾ ਸਿੱਖ ਲਓ, ਕਿਉਂ ਚਾਚੇ ਤੇ ਖੜੇ ਹੋ? ਰਾਡੋ ਦੀ ਲਓ, ਮਿਹਨਤ ਕਰਕੇ ਇੰਡਸਟਰੀ ਲਾ ਲਓ ਕੋਈ। Don't be job seekers, be job providers. ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣੋ। ਨੌਕਰੀਆਂ ਵੰਡਣ ਵਾਲੇ ਤਾਂ ਬਣੋਗੇ, ਇੰਡਸਟਰੀ ਆਊਗੀ। ਇੰਡਸਟਰੀ ਤਾਂ ਲੱਗੂਗੀ ਜੇ ਤੁਹਾਨੂੰ ਸਰਕਾਰਾਂ ਕਲੀਅਰ ਕਰਨਗੀਆਂ। ਸਰਕਾਰਾਂ ਤਾਂ ਕਲੀਅਰ ਕਰਨਗੀਆਂ ਜੇ ਰਾਈਟ ਟੂ ਬਿਜ਼ਨਸ ਵਰਗੇ ਐਕਟ ਹੋਣਗੇ, ਜੇ ਤੁਹਾਡੇ ਕੋਲੇ ਘਰੇ ਬੈਠਿਆਂ ਨੂੰ ਪੋਰਟਲ ਮਿਲੂਗਾ ਕਿ ਆਹ ਅਪਲਾਈ ਕਰਤਾ, within five days, within seven days, within fifteen days। ਮੇਰਾ ਸੈਕਟਰ ਜਿਹੜਾ ਉਹ ਫਿਫਟੀਨ ਡੇਜ਼ ਵਾਲੇ 'ਚ ਪੈਂਦਾ, ਫਿਫਟੀਨ ਡੇ ਤੋਂ ਬਾਅਦ ਮੈਨੂੰ ਅਪਰੂਵਲ ਮਿਲ ਜੂ, ਨਹੀਂ ਨਹੀਂ ਮਿਲੀ, ਡੀਮ ਟੂ ਬੀ ਅਪਰੂਵਡ। ਤੁਸੀਂ ਆਪਣਾ ਕੰਮ ਕਰ ਲਓ। ਅਫਸਰਾਂ ਦੀ ਗਲਤੀ ਹੈ ਕਿ ਉਹਨਾਂ ਨੇ ਪੰਦਰਾਂ ਦਿਨਾਂ 'ਚ ਤੁਹਾਨੂੰ ਜਵਾਬ ਨਹੀਂ ਦਿੱਤਾ। ਉਹ ਸਾਡਾ ਕੰਮ ਹੈ ਬਾਅਦ 'ਚ ਵੀ ਅਫਸਰਾਂ ਨੂੰ ਪੁੱਛਣਾ ਵੀ ਇਹ ਕਿਉਂ ਲੱਗੇ ਪੰਦਰਾਂ ਦਿਨ, ਫਿਰ ਉਹ ਸਾਡਾ ਕੰਮ। ਸੋ ਤਾਂ ਕਰਕੇ ਮੈਂ ਤੁਹਾਨੂੰ ਇਹ ਦੱਸਣ ਆਇਆ ਸੀ ਥੋੜ੍ਹਾ ਜਿਹਾ ਪਬਲਿਕ ਲੈਂਗੁਏਜ 'ਚ ਕਿ ਕੰਮ ਕਰੋ। ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ, ਉਹ ਕਰ ਲਓ। ਸ਼ਾਇਦ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਬਹੁਤ ਸਾਰੇ। ਤੁਹਾਨੂੰ ਸਰਕਾਰ ਜਿਹੜੀ ਹੈ ਉਹ ਮਾਹੌਲ ਦੇਊਗੀ, ਮੌਕਾ ਦੇਊਗੀ। ਮਾਹੌਲ ਤੇ ਮੌਕਾ ਸਰਕਾਰ ਦਾ ਫਰਜ਼ ਬਣਦਾ ਉਹ ਦੇਵੇ। ਰਨਵੇ ਜਿਹੜਾ ਉਹ ਉਡਾਉਂਦਾ ਨਹੀਂ ਜਹਾਜ਼ ਨੂੰ, ਸਿਰਫ ਮੌਕਾ ਦਿੰਦਾ। ਸਰਕਾਰ ਰਨਵੇ ਬਣ ਜੂਗੀ, ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਕਿੱਥੇ ਤੱਕ ਉੱਡਦਾ ਉਹ। ਸੋ ਸਰਕਾਰ ਤੁਹਾਡੇ ਨਾਲ ਖੜੂਗੀ, ਤੁਹਾਨੂੰ ਇੰਡਸਟਰੀ ਲਾਉਣ 'ਚ ਹੈਲਪ ਕਰੂਗੀ, ਤੁਹਾਨੂੰ ਲੋਨ 'ਚ, ਤੁਹਾਨੂੰ ਬੈਂਕਿੰਗ 'ਚ ਜਾਂ ਕਿਤੇ ਵੀ ਦਿੱਕਤ ਕੋਈ ਕਿਸੇ ਕਿਸਮ ਦੀ ਆਉਂਦੀ ਹੈ, ਤੁਸੀਂ ਇੰਡਸਟਰੀ ਲਾਓ। ਜੇ ਤੁਸੀਂ ਤੁਹਾਡੀ ਇੰਡਸਟਰੀ ਕਾਮਯਾਬ ਹੋਗੀ, ਦੋ ਯੂਨਿਟ, ਤੁਸੀਂ ਤੀਜਾ ਯੂਨਿਟ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਤੁਹਾਨੂੰ ਕਿਹਾ ਜਾਊਗਾ ਓਕੇ, ਚਾਰ ਲਾ ਲਾ ਭਾਵੇਂ, ਇੰਪਲੋਇਮੈਂਟ ਹੋਰ ਜਨਰੇਟ ਕਰ, ਹੋਰ ਨੌਕਰੀਆਂ, ਹੋਰ ਘਰਾਂ ਨੂੰ ਦੀਵੇ ਰੁਸ਼ਨਾ ਰੋਜ਼ਗਾਰ ਨਾਲ। ਇਹ ਸਾਡਾ ਮਕਸਦ ਹੈ ਜੀ। ਬਾਕੀ ਟੈਕਨੀਕਲੀ ਸਾਰਾ ਤੁਹਾਨੂੰ ਸਮਝਾਤਾ ਕਿ ਐਮਐਸਐਮਈ ਜਾਂ ਜਿਹੜਾ ਬਾਕੀ ਬੁੱਕਲੈਟ ਇੱਥੇ ਤਿਆਰ ਪਈਆਂ ਨੇ, ਤੁਸੀਂ ਲੈ ਕੇ ਜਾਇਓ। ਵੈਸੇ ਤਾਂ ਤੁਹਾਡੀ ਹੀ ਦਿੱਤੇ ਹੋਏ ਸੁਝਾਅ ਨੇ ਉਹ, ਤੁਹਾਨੂੰ ਆਪ ਨੂੰ ਵੀ, ਤੁਹਾਡੇ ਕੋਲੇ ਵੀ ਤਾਂ ਲਿਖੇ ਪਿਆ ਹੋਣਾ ਸਾਰਾ। ਸੇਮ ਅਸੀਂ ਛਾਪਿਆ ਹੀ ਆ, ਬਸ ਗਵਰਨਮੈਂਟ ਦੀ ਜਿਹੜੀ ਹੈ ਉਹ ਮੋਹਰ ਲੱਗੀ ਹੈ ਵਿੱਚ ਉਹਦੇ। ਸੋ ਮੈਂ ਸਾਰਿਆਂ ਨੂੰ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਮਾਨਵਤਾ ਲਈ, ਮਨੁੱਖਤਾ ਲਈ ਇੱਕ ਬਹੁਤ ਵੱਡਾ ਤਿਆਗ ਬਲੀਦਾਨ ਕੀਤਾ, ਉਹਦਾ ਸਾਢੇ ਤਿੰਨ ਸੌ ਸਾਲ ਆਪਾਂ ਮਨਾ ਰਹੇ ਹਾਂ ਔਰ ਉਹਦੇ ਵਾਸਤੇ ਸੱਦਾ ਵੀ ਦਿੰਨਾ, ਕਿਉਂਕਿ ਗੁਰੂ ਸਾਹਿਬ ਧਰਮਾਂ ਤੋਂ ਬਹੁਤ ਉੱਪਰ ਦੀ ਕੁਰਬਾਨੀ ਕਰਕੇ ਗਏ ਆ ਤੇ ਉਹ ਸਾਰਿਆਂ ਦੀ ਸੀ।
ਉਹ ਕਿਸੇ ਦੇ ਇੱਕ ਇੱਕ ਦੇ ਨਹੀਂ ਸੀ, ਉਹ ਸਾਰਿਆਂ ਦੇ ਸੀਗੇ। ਸੋ ਉਹਨਾਂ ਦੇ ਸਾਢੇ ਤਿੰਨ ਸੌ ਸਾਲਾਂ ਦੇ ਮੌਕੇ ਤੇ ਬੜਾ ਮੁਕੱਦਸ ਪਵਿੱਤਰ ਜਿਹੜੇ ਦਿਨ ਚੱਲ ਰਹੇ ਨੇ, ਔਰ ਇਹਨਾਂ ਦਿਨਾਂ ਦੇ ਵਿੱਚ ਜੇ ਪਰਮਾਤਮਾ ਕੋਈ ਇਹੋ ਜਿਹਾ ਕੰਮ ਕਰਾਉਂਦਾ ਹੈ ਤਾਂ ਮੇਰੇ ਖਿਆਲ 'ਚ ਇਸ ਤੋਂ ਵੱਡਾ ਕੋਈ ਸੁਭਾਗ ਕਹਿ ਲਓ, ਇਸ ਤੋਂ ਵੱਡੀ ਕੋਈ ਕਿਸਮਤ ਨਹੀਂ ਹੋ ਸਕਦੀ। ਸੋ ਸਾਰਿਆਂ ਨੂੰ ਸੱਦਾ ਪੱਤਰ ਵੀ ਦਿੰਦੇ ਹਾਂ, ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਕਿ ਤੁਸੀਂ ਆ ਕੇ ਗੁਰੂ ਸਾਹਿਬ ਦੀਆਂ ਕਿਸੇ ਵੀ ਤਰੀਕੇ ਨਾਲ ਤੁਸੀਂ ਗੁਰੂ ਸਾਹਿਬ ਦੀਆਂ ਜੀਵਨੀ ਦੀਆਂ ਸਿੱਖਿਆਵਾਂ, ਕਿਵੇਂ ਤਿਆਗਮਲ ਤੋਂ ਤੇਗ ਬਹਾਦਰ ਬਣੇ, ਕਿਵੇਂ ਆਪਣਾ ਸੀਸ ਜਿਹੜਾ ਧੜ ਤੋਂ ਅਲੱਗ ਕਰਾ ਕੇ ਵੀ ਉਹ ਸੀਸ ਤੇ ਨੂਰ ਰਿਹਾ, ਤੇ ਇਹ ਚੀਜ਼ਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਵੀ, ਆਪ ਵੀ ਦੇਖ ਕੇ ਜਾਓ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਇਹ ਜਿਹੜਾ ਆਜ਼ਾਦ ਫਿਜ਼ਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਇਹਦੇ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੇ ਅਦੁੱਤੀਆਂ ਕੀਤੀਆਂ ਹੋਈਆਂ, ਲਾਸਾਨੀ, ਜਿਨ੍ਹਾਂ ਦੀ ਕੋਈ ਉਦਾਹਰਨ ਹੀ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਵੀ ਸ਼ਹੀਦ ਹੋਏ, ਸ਼੍ਰੀ ਗੁਰੂ ਅਰਜਨ ਦੇਵ ਜੀ, ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦਾਦਾ ਜੀ ਬਣੇ ਤਾਂ ਉਹਨਾਂ ਦੇ ਪੋਤੇ ਵੀ ਸ਼ਹੀਦ ਹੋਏ, ਚਾਰੋਂ ਸਾਹਿਬਜ਼ਾਦੇ। ਦਾਦੇ ਤੋਂ ਪੜਦਾਦੇ ਤੋਂ ਪੋਤਿਆਂ ਤੱਕ ਦਾ ਸਫ਼ਰ ਸ਼ਹਾਦਤ ਦਾ ਹੈ। ਇਦੂੰ ਵੱਡੀ ਕੋਈ ਸ਼ਹਾਦਤ ਦੀ, ਕੁਰਬਾਨੀ ਦੀ ਮਿਸਾਲ ਨਹੀਂ ਮਿਲਦੀ।